ਕਰੋ। ਗੁਰੂ ਨੌਵੇਂ ਪਾਤਸ਼ਾਹ ਖਲੋਤੇ ਆ ਦੂਜਿਆਂ ਦਾ ਧਰਮ ਬਚਾਉਣ ਵਾਸਤੇ, ਦੂਜਿਆਂ ਦਾ ਤਿਲਕ ਜੰਜੂ ਬਚਾਉਣ ਵਾਸਤੇ, ਦੂਜਿਆਂ ਦੀ ਸੰਸਕ੍ਰਿਤੀ ਬਚਾਉਣ ਵਾਸਤੇ। ਮੈਨੂੰ ਇਹ ਗੱਲ ਕਹਿਣ ਤੋਂ ਗੁਰੇਜ਼ ਕੋਈ ਨਹੀਂ, ਹਿੰਦੂ ਭਰਾਵਾਂ ਦੇ ਮੱਥੇ ਤੇ ਲੱਗਾ ਟਿੱਕਾ ਕੋਈ ਆਮ ਟਿੱਕਾ ਨਹੀਂ। ਉਹਨਾਂ ਨੂੰ ਸਵੇਰੇ ਸ਼ਾਮ ਧੰਨਵਾਦ ਕਰਨਾ ਚਾਹੀਦਾ ਗੁਰੂ ਤੇਗ ਬਹਾਦਰ ਮਹਾਰਾਜ ਦਾ। ਉਹਨਾਂ ਦੇ ਮੱਥੇ ਤੇ ਲੱਗਾ ਟਿੱਕਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਖੂਨ ਲੱਗਾ ਵਾ। ਉਹਨਾਂ ਦੇ ਗਲੇ 'ਚ ਪਿਆ ਜਨੇਊ। ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਕੋਈ ਆਮ ਧਾਗੇ ਦਾ ਜਨੇਊ ਨਹੀਂ। ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਪ੍ਰਾਣਾਂ ਦੀ ਡੋਰ ਤੋੜ ਕੇ ਤੁਹਾਡਾ ਜਨੇਊ ਬਚਾਇਆ ਹੈ। ਅਸੀਂ ਤੇ ਮਨਾਉਣਾ ਮਨਾਉਣਾ, ਮੰਦਰਾਂ ਵਾਲੇ ਵੀ ਮਨਾਉਣ ਜੇ ਮਨਾ ਸਕਦੇ ਆ, ਕਿਉਂਕਿ ਇਸ ਦੇਸ਼ ਨੂੰ ਦੇਸ਼ ਬਣਾਇਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਬਣਾਇਆ। ਇਹਦੇ ਹੋਰ ਕੰਮ ਚੱਲਣ ਡਿਆ। ਬਾਬਾ ਬਗੇਸ਼ਵਰ ਧਾਮ ਵਾਲਾ ਕਹਿੰਦਾ ਹਿੰਦੂ ਰਾਸ਼ਟਰ ਬਣਾਵਾਂਗੇ। ਅਸੀਂ ਖਾਲਸਾ ਵੀਰ ਕੱਢੀਏ ਤੇ ਸਾਨੂੰ DIBRUGARH, ਉਹ ਸ਼ਰੇਆਮ ਕੱਢੇ ਤੇ ਸਿਕਿਉਰਟੀਆਂ। ਜਿਸ ਦੇਸ਼ ਅੰਦਰ ਸਿੱਖ ਰਾਸ਼ਟਰ ਦੀ ਗੱਲ ਕਰਨਾ ਦੇਸ਼ ਧਰੋਹ ਆ, ਇਸ ਦੇਸ਼ ਅੰਦਰ ਹਿੰਦੂ ਰਾਸ਼ਟਰ ਦੀ ਗੱਲ ਕਰਨਾ ਵੀ ਦੇਸ਼ ਧਰੋਹ ਦਾ ਪਰਚਾ ਬਣਦਾ ਹੈ। ਪਰ ਕੌਣ ਦਊਗਾ, ਕੌਣ ਕਰੂਗਾ? ਰਾਜਾ ਉਹਨਾਂ ਦਾ, ਪਰਜਾ ਉਹਨਾਂ ਦੀ, ਸਿਸਟਮ ਉਹਨਾਂ ਦਾ, ਫੌਜਾਂ ਉਹਨਾਂ ਦੀਆਂ। ਕਾਨੂੰਨ ਤੁਹਾਡੇ ਲਈ ਬਣੇ ਆ, ਕਾਨੂੰਨ ਤੁਹਾਡੇ ਲਈ ਬਣੇ ਆ, ਮਾੜੇ ਲਈ ਬਣੇ ਆ। ਤੁਸੀਂ ਇਸ ਦੇਸ਼ ਲਈ ਕੀ ਨਹੀਂ ਕੀਤਾ? ਬਾਰਡਰਾਂ ਤੇ ਪੁੱਤ ਵੀ ਦਿੱਤੇ, ਅਨਾਜ ਬਚਾਇਆ ਤੁਸੀਂ ਬਚਾਇਆ, ਸਰਦਾਰਾਂ ਤੋਂ ਵੱਧ ਨਾ। ਇਸ ਦੇਸ਼ ਵਿੱਚ ਇੱਕ ਸੀਜ਼ਨ ਸਰਦਾਰ ਕਣਕ ਝੋਨਾ ਲਾਉਣਾ ਬੰਦ ਕਰ ਦੇਣਾ, ਜੇ ਹਿੰਦੁਸਤਾਨ ਦੇ ਲੋਕ ਭੁੱਖੇ ਨਾ ਮਰ ਜਾਣ ਤੇ ਫੇਰ ਆਖਿਓ ਇਹ ਚੱਲਣ ਹੀ ਤੁਹਾਡੇ ਸਿਰ ਤੇ ਡਿਆ। ਪਰ ਜਿੰਨਾ ਚਿਰ ਤੁਸੀਂ ਇਹਨਾਂ ਦੇ ਪੁੱਤ ਬਣ ਕੇ ਤੁਰੇ ਫਿਰੋਗੇ, ਤੁਸੀਂ ਸਰਦਾਰ ਬਹੁਤ ਅੱਛੇ ਹੈ। ਤੇ ਜਿੱਦਣ ਸਰਦਾਰਾਂ ਨੇ ਆਖਿਆ ਵੀ ਹੱਕ, ਹੁਣ ਘਰ 'ਚ ਦੋ ਮੁੰਡੇ ਹੋਣ ਤੇ ਇੱਕ ਸਵੇਰੇ ਜੈਲ ਲਾ ਕੇ ਐ ਬੁਲਟ ਦੇ ਪਟਾਕੇ ਮਰਾਉਂਦਾ ਫਿਰਦਾ, ਉਹ ਬੰਦਾ ਬੜਾ ਚੰਗਾ। ਤੇ ਜਿਹੜਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਮੱਝਾਂ ਨੂੰ ਪੱਠੇ ਪਾਵੇ ਤੇ ਉਹਨੂੰ ਮਿਲੇ ਕੱਖ ਨਾ, ਡਾਂਗ ਮਿਲੇ ਜ਼ਿਆਦੀ। ਇੱਕ ਦਿਨ ਤੇ ਉਹਨੇ ਕਹਿਣਾ ਕਹਿਣਾ ਨਾ ਵੀ ਘਰ ਵੱਖਰਾ ਕਰ ਦੋ, ਮੈਂ ਤਾਂ ਰੋਜ਼ ਛਿੱਤਰ ਖਾਨਾ, ਕੰਮ ਵਾਧੂ ਕਰਦਾ। ਇਹੋ ਕੁਝ ਸਾਡੇ ਨਾਲ ਹੋਇਆ। ਪੁੱਤ ਦਿੱਤੇ ਅਹੀਂ, ਅਨਾਜ ਦਿੱਤਾ ਅਹੀਂ, ਬਾਰਡਰਾਂ ਤੇ ਸਰੀਰ ਦਿੱਤੇ ਅਹੀਂ, ਕਣਕ ਝੋਨਾ ਦਿੱਤਾ ਅਸੀਂ, ਛਬੀਲਾਂ ਲਾਈਆਂ ਅਸੀਂ, ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ ਅਸੀਂ, ਤੇ ਸਭ ਤੋਂ ਵੱਧ ਅੱਤਵਾਦੀ ਦੀ ਸਟੈਂਪ ਲਵਾਈ ਤੇ ਅਸੀਂ ਲਵਾਈ। ਅਸੀਂ ਵੱਖਵਾਦੀ, ਅਸੀਂ ਖਾੜਕੂਆਂ। ਹਾਂ, ਜੇ ਗਲਤ ਸਿਸਟਮ ਦੇ ਖਿਲਾਫ ਬੋਲਣਾ ਅੱਤਵਾਦੀ ਤੇ ਖਾੜਕੂ ਪਾਉਣਾ, ਤੇ ਮੈਂ ਕਹਿਣਾ ਵਾਂ ਵੀ ਮੈਨੂੰ ਖਾੜਕੂ ਹੋਣ ਤੇ ਪ੍ਰਾਊਡ ਆ, ਮੈਨੂੰ ਮਾਣ ਆ। ਗੁਰੂ ਗੋਬਿੰਦ ਸਿੰਘ ਤੋਂ ਵੱਡਾ ਖਾੜਕੂ ਕੋਈ ਨਹੀਂ ਦੁਨੀਆ ਤੇ ਆਇਆ। ਗਲਤ ਸਿਸਟਮ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਕੌਣ ਰੀਸਾਂ ਕਰੂ ਸਾਡੀਆਂ?